ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਈ ਦਿਨ ਹੋ ਗਏ ਜੀ, ਖਾਣਾ ਦਾਣਾ ਚੱਲ ਰਿਹਾ ਸੀ ਜੀ ਸਾਰਿਆਂ ਦਾ ਘਰ ਤੋਂ ਬਾਹਰ ਹੀ। ਵਿਆਹ ਦੇ ਵਿੱਚ ਰੀਤ ਦਾ ਬਰਥਡੇ ਆ ਗਿਆ ਸੀ, ਵਿੱਚੇ ਪਾਪਾ ਜੀ ਦਾ ਬਰਥਡੇ ਜੀ, ਮਤਲਬ ਵੀ ਪਾਪਾ ਜੀ ਦਾ ਬਰਥਡੇ ਤੋਂ ਬਾਅਦ ਮੈਂ ਕਹਿੰਦਾ ਤਕਰੀਬਨ ਤਕਰੀਬਨ ਵਿਆਹ ਦਾ, ਹਾਂ?
ਹੋ ਗਿਆ ਮੇਰਾ ਹੈਪੀ ਬਰਥਡੇ।
ਤੇਰਾ ਹੈਪੀ ਬਰਥਡੇ। ਇੱਧਰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਇੱਧਰ, ਇੱਧਰ ਸਤਿ ਸ੍ਰੀ ਅਕਾਲ ਬੁਲਾ।
ਨਾ।
ਕਾਹਤੇ?
ਸਤਿ ਸ਼੍ਰੀ ਅਕਾਲ।
ਕਿਆ ਹਾਲ ਹੈ ਜੀ? ਕਿਆ?
ਕਿਆ ਜੀ?
ਕਿਆ ਕਰਦੇ ਫਿਰਦੇ ਕਾ ਤੁਸੀਂ? ਹੈਂ? ਕਿਆ ਕਰਦੇ ਫਿਰਦੇ ਤੁਸੀਂ? ਹੈਂ? ਤੂੰ ਸਕੂਲ ਗਈ ਤੀ ਅੱਜ?
ਹਾਂ।
ਕਾਹਤੇ?
ਪਤਾ ਨਹੀਂ।
ਪੜ੍ਹ ਕੇ ਆਈ ਤੀ ਇੱਥੇ?
ਨਾ।
ਹਾਂ?
ਨਾ।
ਕਿਆ ਪੜ੍ਹ ਕੇ ਆਈ ਤੀ?
ਨਾ।
ਉਹ ਲੈ, ਦੇਖਿਆ ਚੌੜ ਕਰੀ ਜਾਂਦੀ ਫਿਰ। ਦੇਖ ਕਟਾਈ ਕਰ ਦੇਣੀ।
ਕੁੱਤਾ।
ਤੇ ਸਾਰੇ ਜੀ ਤਕਰੀਬਨ ਤਕਰੀਬਨ ਅੱਜ ਮੈਨੂੰ ਵੀ ਬੁਖਾਰ, ਪਾਪਾ ਜੀ ਨੂੰ ਵੀ ਬੁਖਾਰ, ਸੰਦੀਪ ਨੂੰ ਵੀ ਬੁਖਾਰ, ਭਾਬੀ ਜੀ ਨੂੰ ਵੀ ਬੁਖਾਰ, ਇੱਕ ਇਕੱਲਾ ਬਾਈ ਓ ਠੀਕ ਆ। ਹਾਂ, ਪਤਾ ਨਹੀਂ ਕੀ ਹੋਇਆ। ਇਹ ਇੱਕ ਸਾਲਾ ਫਲੂ ਜਿਹਾ ਵੀ ਚੱਲਦਾ ਵੀ ਸ਼ਾਇਦ ਵੀ ਉਹਦੇ ਹੀ ਅਸੀਂ ਸਾਰੇ ਜਣੇ ਫਲੂ ਦੇ ਸ਼ਿਕਾਰ ਹੋ ਗਏ, ਕਹਿਣ ਦਾ ਭਾਵ। ਤੇ ਹੁਣ ਰੀਤ ਇੱਕ ਚੱਕੀ ਫਿਰਦੀ ਤੀ ਪਤੰਗ, ਹਜੇ ਵੀਡੀਓ ਸ਼ੁਰੂ ਕਰਨ ਦੇ ਚੱਕਰਾਂ ਦੇ ਵਿੱਚ ਉਲਝ ਗਈ ਇਹ ਥੋੜ੍ਹਾ ਜਿਹਾ। ਹਾਂ, ਵੀ ਨਹੀਂ ਮੈਨੂੰ ਕੱਦੇ ਲੱਗੀ ਵੀ ਗਲ ਪੈਣ, ਇਹ ਥੱਲੇ ਤੇ ਡੋਰ ਜਿਹੀ ਚੱਕ ਲਈ ਇੱਕ ਪਤੰਗ ਦੀ ਗਿਰੀ ਹੋਈ, ਵੀ ਮੈਨੂੰ ਪਤੰਗ ਦੀ ਡੋਰ ਦੇ ਵਿੱਚ, ਪਤੰਗ ਦੇ ਵਿੱਚ ਉਹ ਪਾ ਕੇ ਦੇ ਦਿਓ ਕੰਨੀ, ਕਿਆ ਕਹਿੰਦੇ ਉਹਨੂੰ, ਤਲਾਵਾਂ, ਕੋਈ ਕੰਨੀ ਕਹਿੰਦਾ ਉਹਨੂੰ, ਕੋਈ ਤਲਾਵਾਂ, ਪਤਾ ਨਹੀਂ ਇੱਕ ਨਹੀਂ ਕੁਛ ਕਹਿੰਦੇ ਹੁੰਦੇ ਆ। ਤੇ ਸ਼ਾਮ ਦਾ ਟਾਈਮ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਰਹਿਰਾਸ ਸਾਹਿਬ ਦੇ ਜਾਪ ਹੋ ਗਏ ਜੀ ਸ਼ੁਰੂ ਸਾਰੇ ਗੁਰੂ ਘਰਾਂ ਦੇ ਵਿੱਚ। ਤੇ ਵਾਹਿਗੁਰੂ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਮੈਂ ਚੱਲਦਾ ਅੰਦਰ ਨੂੰ, ਤੇ ਉਹ ਟਿੱਡੀ ਜਿਹੀ ਫੇਰ ਪਤੰਗ ਚੱਕੀ ਆਉਂਦੀ ਇੱਧਰ ਨੂੰ, ਮਿਲਾਉਂਦਾ ਉਹਨਾਂ ਨਾਲ ਵੀ, ਮਰੀਜ਼ਾਂ ਨਾਲ। ਕਿਆ ਕਰਨਾ? ਹਾਂ? ਇਹ ਚੜ੍ਹਨਾ ਨਹੀਂ ਹੁਣ, ਹਵਾ ਤਾਂ ਚੱਲਦੀ ਨਹੀਂ।
ਚੱਲੂਗਾ।
ਹਾਂ?
ਚੱਲੂਗਾ।
ਚੱਲਦੀ ਨਹੀਂ ਹਵਾ।
ਚੱਲੂਗਾ।
ਆ ਕੌਣ ਆ, ਕੌਣ ਆ ਜਿਹੜਾ ਜਵਾਕਾਂ ਦੀ ਫੋਟੋ ਲੱਗੀ ਹੋਈ ਪਤੰਗ ਪਰ?
ਕੌਣ ਹੈ?
ਨਹੀਂ।
ਹਾਂ, ਜਾ।
ਲਾੜੋ।
ਜਾਣਦੇ ਨਹੀਂ ਤੂੰ?
ਲਾੜੋ।
ਕਿਆ ਕਰਾਂ?
ਲਾੜੋ।
ਕਿਆ ਕਰਨਾ ਇਹਦਾ?
ਇਹ ਡੋਰੀ ਪਾ ਦੋ।
ਹਾਂ।
ਡੋਰੀ।
ਡੋਰੀ ਪਾ ਦੇਵਾਂ?
ਹਾਂ।
ਚੱਲ ਮੰਮਾ ਪਾਊਗੀ, ਮੰਮਾ ਕੋਲ ਨੂੰ ਲੈ ਕੇ ਚੱਲ।
ਤੂੰ ਤੂੰ।
ਚੱਲ ਚੱਲ ਚੱਲ।
ਤੂੰ ਪਾ ਦੇ।
ਚੱਲ।
ਤੂੰ ਪਾ।
ਚੱਲ।
ਪਾ ਦੇ।
ਤੁਸੀਂ ਕਹੀਦਾ।
ਤੁਸੀਂ ਪਾ ਦੋ।
ਆ ਗਿਆ ਪਾਪਾ ਜੀ, ਤੁਸੀਂ ਪਾ ਦਿਓ।
ਪਾਪਾ ਜੀ, ਤੁਸੀਂ ਪਾ ਦੋ।
ਚੱਲ ਆ ਜਾ ਫਿਰ ਮੰਮਾ ਕੋਲ ਨੂੰ ਆ ਜਾ, ਆ ਜਾ।
ਨਾ, ਤੁਸੀਂ ਪਾ ਦੋ।
ਲੈ ਪਾ ਯਾਰ ਸੰਦੀਪ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਹੋ ਗਏ ਜੀ ਬਿਮਾਰ ਇਹ। ਕੁਛ ਨਾ ਪੁੱਛੋ, ਹਾਲਾਤ ਹੋਏ ਵੇ ਖਰਾਬ।
ਟੰਗੋ।
ਖਾ ਖਾ ਕੇ ਬਾਹਰ ਦਾ ਰਾਸਣ ਬਿਮਾਰ ਹੋ ਗਏ ਸਾਰੇ।
ਲੈ ਕੇ ਕਿੱਥੇ ਤੇ ਆਈ ਹੈ ਡੋਰ?
ਬਾਹਰ ਤੇ ਚੱਕ ਕੇ ਲਿਆਈ।
ਥੱਲੇ ਗਲੀ ਪੀ ਦਿਓ ਥੱਲੇ।
ਹੂੰ।
ਇਹ ਭੇਡਾਂ ਬੂਬੂ ਏ, ਉਹ ਦੇਖ ਕਿੰਨੀਆਂ ਭੇਡਾਂ, ਆਹ ਦੇਖ ਲੈ।
ਬੁਲਾਓ, ਸਤਿ ਸ੍ਰੀ ਅਕਾਲ।
ਇੱਕ ਪੇਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਬੂਬੂ, ਮੈਂ ਦਿਖਾਵਾਂ।
ਹਾਏ, ਫਿਰਦੇ ਜੀ ਅੱਜ ਭੇਡਾਂ ਵਾਲੇ ਪਿੰਡ 'ਚ। ਹਾਏ, ਕਿੰਨੀਆਂ ਭੇਡਾਂ! ਇਹਨੂੰ ਕਹਿੰਦੇ ਭੇਡ ਚਾਲ। ਸਾਰੀਆਂ ਇੱਕ ਦੂਜੇ ਦੇ ਮਗਰ ਮਗਰ ਹੋਈਆਂ ਪਈਆਂ। ਇਹ ਸੀਟੀ ਜਿਹੀਆਂ ਮਾਰ ਕੇ ਕਾਬੂ ਕਰੀ ਜਾਂਦੇ ਜੀ ਇਹਨੂੰ। ਰੀਤ, ਕਿਆ ਹੈ? ਹਾਂ, ਭੇਡਾਂ। ਛੋਟੀ ਜੀ। ਚੱਲ ਆ ਜਾ ਅੰਦਰ ਆ ਜਾ। ਆ ਪੁੱਤ, ਉਹ ਜੇ ਤਾਂ ਮੰਮਾ ਨੇ ਡੋਰੀ ਪਾਤੀ ਕਿ ਨਹੀਂ ਪਤੰਗ ਚ? ਆਇਆ ਦੇਖ, ਪਾਤੀ ਕਿ ਨਹੀਂ?
ਆਈ ਹੋ ਪਾਉਂਗੀ।
ਹਾਂ।
ਪਾ ਦਿਓ ਆਦੀ।
ਦੂਈ ਸਾਈਡ ਨੂੰ ਪੈਂਦੀ ਹੁੰਦੀ ਆ।
ਕੋਈ ਨਾ।
ਲੈ, ਉਹ ਆ ਪਾਸਾ ਦੇਖ ਕਿੱਧਰ ਨੂੰ ਪੁੱਠੀ ਪਾ।
ਕਹਿੰਦੀ ਸਹੀ।
ਕਿਉਂ ਆ ਪਾਸਾ ਦੂਏ ਪਾਸੇ ਨੂੰ ਪੈਣੀ ਸੰਦੀਪ?
ਐ ਠੀਕ।
ਫਟ ਜਾਣੇ ਨੇ।
ਕੁਛ ਨਹੀਂ ਤਾਂ ਪਾੜ ਨਹੀਂ ਹੈ।
ਕੋਈ ਨਾ, ਇਹਨੇ ਕਿਹੜੇ ਬਹੁਤ ਡਾਉਣਾ ਵਿੱਕੀ।
ਲੈ ਲਓ।
ਮੈਨੂੰ ਮੈਂ ਪਤੰਗ ਚੜਾਉਂਦੀ ਸੀ ਨਾ ਉੱਥੇ।
ਫਿਰ ਤੂੰ ਹੁਣ ਕਿਹੜਾ ਮੰਨਦੀ ਵੀ ਮੈਂ ਜਿੱਧਰ ਨੂੰ ਕਹਿੰਦਾ ਚੜਾਉਣ ਨੂੰ ਵੀ ਉੱਧਰ ਨੂੰ ਪੈਣੀ ਹੈ।
ਇੱਕ ਤਾਂ ਡੋਰ ਨਹੀਂ ਠੀਕ ਇਹਦੀ ਵਿਚਾਰੀ ਦੀ। ਆਹ ਲੈ ਪਾਸ
ਉਹ ਤਾਂ ਮੜਾ ਜਾ।
ਲਓ।
ਹਾਂ ਪੁੱਤ।
ਬੰਦਾ ਟਿੱਕੜ।
ਕਿਆ ਚੀਜ਼?
ਪੱਟ ਦੂਗੇ।
ਹਜੇ ਤੇਰਾ ਸਕੂਲ ਦਾ ਕੰਮ ਵੀ ਪਿਆ ਪੁੱਤ।
ਪੱਟ ਦੂਗੇ।
ਹਾਂ।
ਪੱਟ ਦੂਗੇ।
ਜਾ ਆਪਣੀ ਕਾਪੀ ਚੱਕ ਕੇ ਲੈ ਕੇ ਅੰਦਰੋਂ।
ਫਟ ਜੂ। ਆਪਣਾ ਅੱਜ ਬੈਗ ਚੱਕ ਕੇ ਲੈ ਪੁੱਤ, ਸਕੂਲ ਦਾ ਕੰਮ ਤਾਂ ਕਰ ਲੈ ਇੱਕ ਵਾਰ।
ਮਾਰੀ।
ਆ ਗੱਲ ਪਰ ਪਤਾ ਨਹੀਂ ਕਾਹਦੀ ਰਗੜ ਜੀ ਮਰਾਈ ਇਹਨੇ ਬਣੇ।
ਪਟੂ ਗਏ।
ਪਟੂ।
ਪਤਾ ਨੀ ਕਿਆ ਵੱਜਿਆ।
ਆ ਮਰਾਈ ਫਿਰਦੀ ਸਾਈਡ ਪਰ ਗੱਲ ਪਰ।
ਹਾਏ।
ਪਟੂ ਗਏ।
ਆ ਹਾਈ ਕਿੱਥੇ ਉਹ ਦਿਖਾ ਪਹਿਲਾਂ ਮੈਨੂੰ।
ਪਟੂਗਾ।
ਨਹੀਂ ਫਟਦਾ।
ਪਟੂਗਾ।
ਨਹੀਂ ਫਟਦਾ।
ਦਿਖਾਈ।
ਤੇਰੇ ਪਟੂਗਾ।
ਕੋਈ ਨਹੀਂ ਪੁੱਤ, ਤਾਂ ਹੁਣ ਆਇਆ ਪਾੜ ਦੇਣਾ ਹੈ। ਹਾਂ।
ਮੈਂ ਉੱਥੇ ਬਾਹਰ ਰੋਲੂਗਾ।
ਉਡਾ ਲੈ ਜਾ ਬਾਹਰ। ਹਾਂ, ਕਿਹੋ ਜਿਹਾ ਰਿਹਾ ਵਿਆਹ?
ਵਿਆਹ।
ਖਾ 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 ਕੇ ਵਿਆਹ ਸਾਰੇ ਬਿਮਾਰ ਹੋ ਗਏ।
ਚੰਗੀ ਰਹਿੰਦੀ ਜੇ ਮੈਂ ਨਾ ਜਾਂਦੀ।
ਚੰਗੇ ਰਹਿੰਦੇ ਜਿੱਥੇ ਆਪਣਾ ਸੋਚ ਸਮਝ ਕੇ ਖਾਂਦੇ।
ਇੰਨਾ ਕਿਆ ਖਾ ਲਿਆ ਝੋਟੇ।
ਲੈ।
ਗੁੱਸਾ ਨਾ ਚੜਾ।
ਪਟੂਗਾ।
ਹਾਂ।
ਇੱਥੇ ਤੇ ਪਟੂ
ਤੁਸੀਂ ਕੀ ਕਹਤਾ ਇਹਨੂੰ ਹੁਣ? ਹੁਣ ਇਹਨੇ ਇਹੀ ਗੱਲ ਰੱਖਣੀ ਹੈ।
ਫਟ ਗਿਆ, ਫਾੜਤਾ ਨੇ। ਚਲ।
ਫਟ ਗਿਆ, ਫਟ ਗਿਆ।
ਵਧੀਆ ਗੱਲ ਹੈ।
ਦੇਖ ਲੈ ਬੱਬੂ।
ਦੋਰੀ ਪਾਕੀ।
ਅੰਦਰੇ ਪਾੜਤਾ, ਲੈ ਲੈ।
ਚੱਲ।
ਹਲੇ ਕਹਿੰਦੀ ਚਾਹਦਾ ਨਹੀਂ।
ਚੜਾਤਾ, ਚੱਲ।
ਆ ਕਿਆ ਕਰਿਆ ਆਪਣਾ ਵਿੱਕੀ?
ਆ ਦੋਰੀ ਤਾਂ
ਸਿੱਟੇ ਇਹਨੂੰ ਬਾਹਰ। ਹਾਏ ਦੰਦ, ਹਾਏ ਬੁੱਲ ਫੱਟਣੇ ਤੇ ਹੁਣ ਹੁਣ ਚੱਲ ਪਣਾ ਤਾਂ।
ਨਹੀਂ।
ਜਾ ਕਾਪੀ ਚੱਕ ਕੇ ਲੈ ਕੇ
ਕੱਲ ਤੋਂ ਗਿੱਗੀ ਦੀ ਆ।
ਕਾਪੀ ਲੈ ਚੱਕ ਕੇ, ਆਪਣਾ ਸਕੂਲ ਦਾ ਕੰਮ ਦਿਖਾਈ ਕਿਹੜਾ ਮਿਲਿਆ ਤੈਨੂੰ। ਅਰੇ ਮੈਂ ਖੋਲਦਾ ਪਹਿਲਾਂ ਸਕੂਲ, ਕਾਪੀ ਲੈ ਕੇ ਆਪਣੀ ਚੱਕ ਕੇ ਜਾ, ਭੱਜ ਭੱਜ ਕੇ ਜਾ।
ਕਲਰ ਵੀ ਲਿਆਈ।
ਹੈਗੇ ਤਾਂ ਹੈ। ਮਹਾਰਾਜ ਸੱਚਾ ਪਾਤਸ਼ਾਹ, ਇਹ ਸੀੜ ਜੀ ਹੋਆ ਜੀ ਸਾਰੇ ਪਾਸੇ ਦੇ ਡਾਕਟਰ ਦੀ ਦੁਕਾਨ ਪਰ ਗਏ ਅਸੀਂ, ਉੱਥੇ ਮੇਲਾ ਲੱਗਿਆ ਪਿਆ।
ਪਤਾ ਨਹੀਂ।
ਮੈਂ ਕਹਿੰਦਾ 7-8 ਜਣੇ ਬੈਠੇ ਤੇ ਸੱਤ ਮੂਹਰੇ ਦਵਾਈ ਲੈਣ ਨੂੰ।
ਹਾਂ, ਪਤਾ ਨਹੀਂ ਕਾਹਦੇ ਇੰਨਾ ਇੱਕੜਾ ਵੀ ਮਤਲਬ ਬਿਮਾਰ ਜਿਹੇ ਹੋਣ ਲੱਗ ਗਏ ਸਾਰੇ ਹੋ ਗਏ। ਇੱਕ ਬਿਮਾਰ ਹੋਇਆ, ਸਾਰੇ ਹੀ ਹੋ ਜਾਂਦੇ ਆ ਘਰ 'ਚ।
ਪਹਿਲਾਂ ਪਾਪਾ ਜੀ ਨੂੰ ਚੜਿਆ ਤਾਂ ਬੁਖਾਰ ਕਰ ਲਾ। ਆ ਮੇਰਾ ਪੁੱਤ ਲਾਇਆ ਕਾਪੀ।
ਉਰੇ ਲਿਆ ਮੰਮਾ ਕੋਲ।
ਨਹੀਂ।
ਹਾਂ।
ਕਲਰ ਕਰ ਆਪਣੇ ਡੈਡੀ ਤੋਂ ਲੈ ਕੇ ਕਾਪੀ ਖੋਲ।
ਆ ਕੀ ਨੇ ਪਾਇਆ ਤਾਂ?
ਮੈਂ।
ਲੈ।
ਹਾਂ।
ਰੀਤ, ਇੱਧਰ ਕੰਮ ਕਰਨਾ ਹੈ।
ਇੱਕ ਹੋ।
ਆ ਦੇਖ।
ਚਲੋ।
ਆ ਪੇਜ ਥੱਲ।
ਆ ਇੱਕ ਆ ਕਿਹਨੇ ਪਾਇਆ ਤਾਂ? ਆ ਦਿਖਾਈ, ਆ ਕਿਹਨੇ ਪਾਇਆ ਤਾਂ?
ਥੱਲੇ ਥੱਲੇ।
ਹਾਂ, ਇਹਨਾਂ ਨੂੰ ਨਾ ਕਿਹਨੇ ਪਾਇਆ ਤਾਂ? ਹੈਂ?
ਆ ਜਾ।
ਹੇ ਬਬੜ।
ਆ ਇਹਦੇ ਪਰ ਕਲਰ ਕਰਾਇਓ ਤੂੰ।
ਕਿਹਦੇ ਪਰ?
ਇੱਧਰਲੀ ਸਾਈਡ ਆਹ ਹੋਮਵਰਕ ਮਿਲਿਆ ਹੋਇਆ।
ਇੱਥੇ। ਆਹ ਜੀ, ਆਹ ਜੀ ਗੁੱਗਾਂ ਗੜੇ ਉਰੇ ਮਾਰ ਦੇ ਪੁੱਤ, ਰਬੜ ਨਾਲ ਨਹੀਂ। ਆ ਮਾਰ, ਆ ਮਾਰ, ਆ ਆ।
ਕਲਰ ਕਰ।
ਮੈਂ ਛਾਪ ਕਰ ਨੂੰ।
ਕਿਆ?
ਕਰ ਜਾ, ਹੁਣ ਮੈਂ ਤਾਂ ਤੇਰੇ ਥੱਪੜ ਲਾ ਕੇ ਕਰਾਂ।
ਮੈਂ ਛਾਪ ਕਰ ਲਾਂ।
ਆ ਗਈ।
ਆ ਪੈਨਸਲ ਫੜ, ਆ ਪੈਨਸਲ ਨਾਲ ਇੱਥੇ ਕਲਰ ਕਰਦੇ ਸਾਰੇ ਪਰ। ਕਰਦੇ, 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 ਕਰਦੇ। ਪਿਆਰ ਨਾਲ, ਪਿਆਰ ਨਾਲ, ਪਿਆਰ, ਚੌੜ ਨਾ ਕਰ। ਹਾਂ, ਪਹਿਲਾਂ ਉਹਨੂੰ ਸਹੀ ਹੱਥ 'ਚ ਫੜ, ਉਹ ਹੱਥ 'ਚ ਫੜ, ਸੱਜੇ ਹੱਥ 'ਚ।
ਹੱਥ ਗੰਦੇ ਆ।
ਨਾ, ਹੱਥ ਗੰਦੇ ਨਹੀਂ, ਹੱਥ ਸੋਹਣੇ ਤੇਰੇ। ਰੀਤ।
ਆਹਾ।
ਕਿਉਂ? ਆ ਫੜ ਲੈ ਇਹਨੂੰ। ਜਿੱਕਣਾ ਉਹ ਫੜੀ ਵੀ ਨਾ ਪੈਨਸਲ, ਇਹਨੂੰ ਵੀ ਫੜ, ਉੱਕਣੀ ਲੈ ਫੜ, ਇਹਨੂੰ ਰੱਖ ਦੇ।
ਆਰੇ।
ਪੈਨ ਨੂੰ ਰੱਖ ਉੱਥੇ, ਫਿਰ ਇੱਥੇ ਕਲਰ ਕਰ। ਸੰਦੀਪ, ਆ ਉਰੇ।
ਆਹਾ।
ਆ ਗਈ ਹੁਣ।
ਪੈਨ ਚੱਕ ਕੇ ਖੜ ਗਈ ਇਹ ਤਾਂ।
ਖੜ ਜਾ, ਪੈਨ ਨਾਲ ਵੀ ਕੰਮ ਕਰ ਲਓ। ਇਹ ਮੈਂ ਇੱਧਰ ਨੂੰ ਲਿਖ ਕੇ ਦਿੰਦੀ।
ਤੇ ਇਹਦੇ ਪਰ ਕਿਆ ਲਿਖਾਉਣਾ?
ਕਲਰ ਕਰ।
ਇਹਨੂੰ ਪਹਿਲਾਂ ਫੜ, ਫੜਾਉਣਾ ਸਿਖਾ ਇਹਨੂੰ, ਫੜ।
ਫੜ, ਕਲਰ ਕਰ, ਸਾਰੀ ਭਰ ਦੇ। ਆਰੇ ਮੈਡਮ ਨੇ ਕੱਲ੍ਹ ਦਾ ਪਰਸੋਂ ਦਾ ਦਿੱਤਾ ਤਾ।
ਹਾਂ।
ਕਰ।
ਐ ਕਰਨਗੀ।
ਕਰ।
ਐਵੇਂ ਕਰ ਲਈ ਮੈਂ।
ਹਾਂ, ਐਵੇਂ ਕਰ। ਅੱਜ ਤੂੰ ਸਕੂਲ ਚ ਕਰ।
ਮਾਮਾ ਨੇ।
ਐ ਕਰਨਾ ਹੈ।
ਛੱਡ, ਛੱਡ, ਕਾਹਨੂੰ ਰਵਾਤੀ?
ਮੈਂ ਨਾ ਥੱਪੜ ਮਾਰਨਾ ਹੈ।
ਮਾਮਾ।
ਐਵੇਂ ਨਹੀਂ ਕਿਹਾ ਮੈਡਮ ਨੇ।
ਐਵੇਂ ਕਰਿਆ।
ਆ ਦੇਖ ਮੈਡਮ ਨੇ ਕਿਵੇਂ ਕਰਾਇਆ ਹੋਇਆ।
ਆਰ ਮਾਮਾ ਐਵੇਂ ਕਰਿਆ ਪਿਆ।
ਦੇਖਿਆ ਕੀ ਕਰਦੀ ਹੈ?
ਐਵੇਂ ਕਰਨਾ ਮੈਂ।
ਲੈ।
ਕਰ ਲਿਆ।
ਨਾ ਤੂੰ ਅੱਜ ਸਕੂਲ ਚ ਕਾਹਤੇ ਰੋਂਦੀ ਤੀ?
ਪਤਾ ਨਹੀਂ।
ਪਤਾ ਨਹੀਂ।
ਜਾ, ਰੁਕ ਜਾ।
ਇੱਧਰ ਵੀ ਮਿਲਿਆ ਹੋਇਆ ਹੋਰ।
ਮੈਂ ਮਿਲਿਆ।
ਆ ਦੇ।
ਮੈਂ ਇਹ ਕਰਿਆ ਵੀ ਹੈ।
ਹਾਂ, ਫਿਰ ਇੱਥੇ ਵੀ ਕਰ ਦੇ।
ਨਹੀਂ, ਮੈਂ ਹੀ ਕਰਨਾ।
ਪ੍ਰੀਤ।
ਮੈਂ ਐਵੇਂ ਕਰ ਲੱਗੀ ਹੈ।
ਖੜ ਜਾ, ਇੱਕ ਹੋਰ ਵੀ ਮਿਲਿਆ ਹੋਇਆ।
ਬੱਲੇ, ਇੰਨਾ।
ਆਏ। ਮੈਂ ਕਰ ਲੂੰਗੀ। ਲੈ, ਮੈਂ ਕਰ ਲੂੰਗੀ।
ਅੱਛਾ, ਅੱਛਾ, ਬਿੰਦੂ ਲਾਉਣੇ ਆ।
ਬਿੰਦੂ ਨਹੀਂ ਲਾਉਣੇ।
ਹੋਰ ਕਿਆ ਲਾਉਣਾ ਫਿਰ?
ਬਿੰਦੂ।
ਹੈਂ?
ਬਿੰਦੂ।
ਕਟਾਈ ਕਰ ਦੇਣੀ ਤੇਰੀ ਬਿੰਦੂ। ਹੈਂ?
ਹਾਂ, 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 ਹਾਂ।
ਨਾ ਤੂੰ ਅੱਜ ਸਕੂਲ ਚ ਕਾਹਤੇ ਰੋਂਦੀ ਤੀ?
ਤੇਤੇ ਰੋਂਦੀ।
ਮੈਤੇ ਰੋਂਦੀ ਤੀ? ਕਾਹਤੇ ਵੀ?
ਇਹਦੀ ਨਾ ਹੁਣ ਮੇਰੇ ਤੇ ਕੁੱਟ ਹੋਣੀ ਆ ਬਸ, ਹੁਣ ਕਰ ਦੇਣੀ ਆ ਮੈਂ।
ਪਾਉਣ ਲੱਗੀ।
ਹਾਂ।
ਮੈਂ ਤਾਂ ਪਾਸੇ ਪਾਉਣ ਲੱਗੀ।
ਤੈਨੂੰ ਮੈਂ ਦੱਸਦੀ ਆ ਕਿਆ ਪਾਉਣਾ ਤੈਂ।
ਹਾਂ, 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 ਹਾਂ।
ਖੋਲੀ।
ਆ ਪੈਨਸਲ ਨਾਲ ਲਿਖਣਾ ਹੈ। ਚੱਕ ਫੜ ਪੈਨਸਲ।
ਆ ਜਾ।
ਸੂਈ ਲਾਤੀ ਉਹਨੇ।
ਕਿਹਨੇ ਲਾਤੀ ਸੂਈ? ਸੁੱਖੋ ਮੰਮਾ ਨੇ।
ਪਾ ਦੋ।
ਪਾ ਦੂੰਗਾ। ਆ ਚੱਲ ਉੱਥੇ ਲਿਖ।
ਚੱਲ ਆ ਜਾ।
ਚੱਲ ਲਿਖ ਉਰੇ।
ਆ ਦੇ ਬੰਨ
ਉੱਥੇ ਥੱਲੇ ਖੜਾ, ਥੱਲੇ ਖੜਾ ਲੈ।
ਮਾਂ ਕਲਾ।
ਹਾਂ, ਇਹਦੇ ਨਾਲ ਐ ਬਿੰਦੀ ਨਾਲ ਬਿੰਦੀ ਮਿਲਾ ਦੇ, ਜਿਹੜੀ ਆ ਬਿੰਦੀ ਆ ਨਾ ਆਹ, ਇਹ ਐ।
ਇਹ।
ਕਰਨਾ ਕਰਤਾ ਜਾ।
ਚੱਲ ਕਰ ਦੇ।
ਹਾਂ।
ਕਰਨੋ।
ਕਰ ਦੇ।
ਹਾਂ।
ਚਲੋ ਜੀ।
ਬੰਨ।
ਇੱਥੇ ਵੀ ਨਹੀਂ ਕਰਨਾ ਆਪਾਂ।
ਆਹੋ।
ਉੱਧਰ ਵੀ ਨਹੀਂ, ਉੱਧਰ ਵੀ ਨਹੀਂ।
ਚੱਲ ਠੀਕ ਆ, ਆ ਫੜ ਪੈਨਸਲ।
ਮੈਂ ਕੀ ਲਿਖਣਾ ਤਾ?
ਨਹੀਂ, ਮੈਂ ਕਰਨਾ।
ਨਹੀਂ, ਲਿਖ ਲੈਣ ਦੇ ਸੁੱਖੋ ਮੰਮਾ ਨੂੰ।
ਨਹੀਂ।
ਲਿਖ ਲੈਣ ਦੇ।
ਕਿ ਮੈਮ ਕੁੱਟੂਗੀ।
ਆਪ ਕੁੱਟੂਗੀ।
ਪੀਸ਼।
ਨਹੀਂ, ਆਪ ਕੁੱਟੂਗੀ।
ਚੱਲ ਆਪਣੇ ਆਪ ਕਰ।
ਇਹਨੂੰ ਥੋੜਾ ਜਿਹਾ ਡਾਇਰੈਕਸ਼ਨ ਦਿਆ ਕਰ ਵੀ ਆਪ ਵੀ ਕਰੇ ਇਹ।
ਪੈਨਸਲ ਫੜ ਲੋਟ ਨਾ, ਪੈਨਸਲ ਫੜ ਕੇ ਕਰੋ, ਚਲੋ।
ਹੱਥ ਛੱਡ, ਉਹ ਕਰਨਾ ਪੈਣਾ, ਛੱਡਣਾ ਪੈਣਾ ਇਹਦਾ ਵਿੱਚ ਵਿੱਚ ਹਲਕਾ ਜਿਹਾ ਬਸ।
ਛੱਡ, ਛੱਡ ਤਾਂ ਕਰ। ਬਿੰਦੀ ਨਾਲ ਬਿੰਦੀ ਮਿਲਾ, ਮਿਲਾ। ਚੱਲ ਦੂਜੀ ਮਿਲਾ।
ਥੋੜਾ ਜਿਹਾ ਜ਼ੋਰ ਕੇ ਤਾਂ ਉਹਨੇ ਪੈਨਸਲ ਹੀ ਨਹੀਂ ਸਹੀ ਫੜੀ ਵੀ, ਪੈਨਸਲ ਤਾਂ ਸਹੀ ਫੜਾ ਉਹਨੂੰ, ਦੇਖ ਕਿੱਕਣਾ ਫੜੀ ਵੀ ਉਹਨੇ।
ਕਰ।
ਆਏ ਕਲੀ ਵੀ ਆ।
ਹਾਂ।
ਚੱਲ।
ਹਾਂ, ਜ਼ੋਰ ਕੇ ਰਗੜ ਕੇ ਥੱਲੇ।
ਚੱਲ ਕਰ।
ਪੁੱਠੇ ਪਾਸੇ ਨੂੰ ਕਰਦੀ ਆ ਇਹ।
ਐ ਕਰਨਾ ਹੈ ਇਹਨੂੰ।
ਇਹ ਥੱਲੇ ਨੂੰ ਕਰਨਾ ਪੁੱਤ, ਆਏ ਇਹ।
ਇਹਨੂੰ ਚੱਲ, ਚੱਲ ਅਗਲਾ ਲਿਖ।
ਆਏ। ਆ ਨਹੀਂ ਰਹਿ ਗਈ ਲਾਈਨ ਇੱਕ।
ਬਾਬਾ।
ਬਾਬਾ ਬਾਪਾ ਪਾਪਾ ਪੂਪਾ ਨਾ ਕੁਛ ਨਹੀਂ।
ਚੱਲ ਕਰ।
ਉਹਨੇ ਉਹਨੇ।
ਓਹੋ, ਕੰਮ ਤਾਂ ਤੇਰਾ ਹੈ।
ਉਹਨੇ ਕਰਨਾ ਮੈਂ।
ਲੈ ਇੱਧਰ ਤੂੰ।
ਮਿੰਦੀ ਕਰਨੀ ਉਹਨੇ, ਮਿੰਦੀ।
ਐ ਕਰ, ਆਪਾਂ ਦੋਨੇ ਕਰਦੇ ਆ, ਲੈ ਲੈ ਦੋਨੇ ਕਰੀਏ। ਆ ਜਾ, ਓ ਜੋ ਮੇਰਾ ਚੰਦਾ, ਆ ਜਾ ਮੇਰੇ ਸ਼ੂਜ।
ਲੈ।
ਲੈ, ਸਿਰ ਤੇ ਹੱਥ ਰੱਖ।
ਇਹ ਹੌਲੀ।
ਆਵੇਂ ਕਰਨਾ।
ਹਾਂ।
ਆਵੇਂ ਕਰਨਾ, ਆਵੇਂ।
ਹਾਂ, ਅਗਲੀ ਮਿਲਾ।
ਠੀਕ ਆ, ਚੱਲ ਫਿਰ।
ਅਗਲੀ ਮਿਲਾ। ਮਿਲਾ ਦੇ, ਮਿਲਾ, ਕਰੋੜ ਕੇ ਲਿਖ।
ਦਬਾ ਲੈ ਪੈਨਸਲ ਨੂੰ।
ਹਾਂ।
ਜ਼ੋਰ ਚੀ, ਪਾਗਲ।
ਲੈ ਹੁਣ ਕਰ।
ਕਿੱਧਰ ਨੂੰ ਫੜਾਤੀ ਤੁਸੀਂ ਇਹ?
ਉਹ ਫੜੂਗੀ, ਉਹ ਬਦਲਾ ਕੇ ਫੜਾਈ ਆ।
ਨਹੀਂ ਫੜਨੀ, ਇਹਨੂੰ ਪਤਾ ਹੈ, ਫੜ ਚੱਲ।
ਬਦਲਾ ਕੇ ਫੜਾਈ ਆ, ਤੂੰ ਸਮਝਿਆ ਨਹੀਂ।
ਚੱਲ ਅਗਲੇ ਫੜ।
ਆਏ।
ਅਗਲੀ ਕਰ। ਕਰ ਆਪਣੇ ਆਪ।
ਆਏ।
ਆਪੇ ਕਰ।
Very good.
ਮੈਂ ਤਾਂ ਹੁਣ ਹੱਥੇ ਫੜਿਆ ਵਾਲਾ।
Very good.
ਗਏ ਜਾਚੀ ਕਰੋ।
Very good. Jasmine ਗਈ ਘਰ ਨੂੰ? ਨਹੀਂ ਪੁੱਤ, ਦਵਾਈ ਲੈਣ ਗਈ ਹੈ, ਬਿਮਾਰ ਸੀ।
ਅਗਲਾ।
ਅੱਛਾ।
ਅਜੇ ਹੋਰ ਵੀ ਹੈ।
ਕੰਮ ਤਾਂ ਇਹਦਾ ਪਿਆ ਅੱਧਾ।
ਆਨਾ ਕਰਿਆ ਵੀ ਹੈ।
ਕਿਹਨੇ ਕੜਿਆ ਤਾਂ ਇਹ? ਆ ਕਿਹਨੇ ਕੜਿਆ ਤਾਂ ਇਹ?
ਮੈਂ।
ਲੈ।
ਸਰਕਲ ਬਣਾਉਣਾ।
ਲੈ, ਮੈਂ ਤੇ ਗਲਤ ਕਰਾਤਾ।
ਇਹਦੇ 'ਚ ਰੰਗ ਭਰਨਾ ਇਹਨੇ ਹੁਣ।
ਹਾਂ।
ਰੰਗ।
ਚੱਲ, ਕਲਰ ਕਿੱਥੇ ਸੁੱਟੇ ਆ?
ਆ ਪਿਆ।
ਲੈ ਕਰ।
ਆ ਲੈ ਫੜ, ਆ ਸਰਕਲ ਦੇ ਵਿੱਚ ਰੰਗ ਭਰ ਦੇ ਐਂ ਕਰਕੇ।
ਆ ਭਰ ਦੇ ਚਾਹੇ।
ਚੱਲ।
ਭਰ ਦੇ ਸਰਕਲ ਚ। ਰਾਊਂਡ ਰਾਊਂਡ ਕਰ ਦੇ ਇਹਨੂੰ, ਐ ਗੋਲ ਗੋਲ ਕਰ ਦੇ, ਰਾਊਂਡ ਰਾਊਂਡ ਕਰ ਦੇ।
ਫੜ ਸਹੀ।
ਪੈਨਸਲ ਫੜ।
ਜਿਵੇਂ ਪੈਨਸਲ ਫੜ ਦਿੰਦੇ ਐ।
ਰਾਊਂਡ ਰਾਊਂਡ ਕਰ ਦੇ ਸਾਰੇ ਨੂੰ।
Very good.
ਕਰ ਦੇ, ਕਰ ਦੇ, ਜ਼ੋਰ ਜ਼ੋਰ ਚ ਕਰ ਦੇ। Round round.
ਬਾਹਰ ਨਹੀਂ, ਬਾਹਰ ਨਹੀਂ ਕੱਢਣਾ।
ਵਿੱਚ ਵਿੱਚ ਕਰ।
ਇਹਦੇ ਤੋਂ ਬਾਹਰ ਨਹੀਂ ਕੱਢਣਾ।
ਕਰ ਲਿਆ।
ਹੋਰ ਕਰ, ਆ ਵੀ ਕਰ, ਆ ਵੀ ਫਿਨਿਸ਼ ਕਰ।
ਫਿਨਿਸ਼ ਕਰ ਦੇ।
Round round circle.
ਦੇ, ਬਾਹਰ ਨਹੀਂ ਕੱਢਣਾ।
Round round.
ਕਰ ਲਿਆ।
ਇੱਧਰ ਵੀ ਕਰ ਦੇ ਹੁਣ ਇੱਕ ਵਾਰ।
ਕਰ ਲਿਆ ਵੀ ਹੈ, ਕਰ ਲਿਆ ਵੀ ਹੈ।
ਯਾਰ ਆ ਰਹਿੰਦਾ।
ਕਰ ਲਿਆ ਵੀ ਹੈ।
ਓ ਯਾਰ, ਆ ਮਿਲਿਆ ਨਵਾਂ ਕੰਮ, ਆ ਦੇ, ਕਰ ਦੇ ਲੈ।
ਨਾ।
ਐ ਮਾਰ ਦੇ।
ਆ ਦੇਖ, ਆਕਣਾ ਮਾਰ ਦੇ ਲਾਈਨਾਂ।
ਮਾਰ, ਮਾਰ ਦੇ, ਮਾਰ ਦੇ, ਲੈ।
ਕਰ ਲਿਆ ਵੀ ਹੈ।
ਮਾਰ ਦੇ।
ਕਰ ਦੇ।
ਆ ਦੇ, ਆ ਪੈਨਸਲ ਲੈ ਲੈ, ਹਾਂ।
ਚੱਲ ਆ ਨਵੀਂ ਪੈਨਸਲ ਨਾਲ ਕਰ ਦੇ ਕਲਰ।
ਇੱਥੇ ਕਰ ਦੇ।
ਕਰ ਦੇ, ਸਾਰੇ ਚ ਕਲਰ ਕਰ ਦੇ, ਲੰਬੇ ਲੰਬੇ ਲਾਈਨਾਂ ਮਾਰ ਕੇ ਕਰ ਦੇ। ਐ ਕਲਰ ਕਰ ਦੇ ਫੜ ਕੇ। ਐ ਕੁੜੀ।
ਹਾਂ।
ਐ ਕਰ।
ਆਮੇ, ਆਮੇ, ਆਮੇ।
ਹਾਂ, ਹਾਂ, ਦੇਖ ਪੁੱਠੇ ਹੱਥ ਨਾਲ।
ਚੱਲ, ਚੱਲ, ਚੱਲ। ਚੱਲ, ਚੱਲ।
ਬੱਲੇ ਬੱਲੇ, ਕਿੰਨਾ ਸੋਹਣਾ ਕੰਮ, ਫੇਰ ਪੁੱਠਾ ਹੱਥ।
ਕਰ ਦੇ।
ਦੇ ਲਾ।
ਕਰ ਦੇ।
ਦੂਏ ਹੱਥ ਨਾਲ ਕਰ ਲੈ ਪੁੱਤ।
ਕਰਨ ਦੇ ਕਹਿੰਦੀ।
ਕਰ ਲਿਆ।
ਨਹੀਂ, ਨਹੀਂ, ਦੂਏ ਹੱਥ ਨਾਲ ਕਰ ਦੇ ਥੋੜਾ ਜਿਹਾ। ਨਹੀਂ, ਨਹੀਂ। ਦੂਏ, ਹਾਂ, ਆਹ ਹੱਥ ਨਾਲ ਥੋੜਾ ਜਿਹਾ ਕਰ ਦੇ। ਆਹ ਹੱਥ ਨਾਲ ਕਰ। ਨਾ, ਆਏ ਸਿੱਧੀ ਫੜ ਇਹਨੂੰ, ਪਤਾ ਆਦਤ ਪੈ ਜਾਣੀ ਤੈਨੂੰ। ਆਏ, ਹਾਂ, ਆਏ, ਵੈਰੀ ਗੁੱਡ। ਕਰਦੇ, ਕਰਦੇ, ਉਹ ਬੱਲੇ, ਕਿੰਨਾ ਸੋਹਣਾ ਕਰਤਾ ਵੀ, ਬੱਲੇ, ਬੱਲੇ, ਬੱਲੇ। ਇਹਦਾ ਸਾਡਾ ਔਰ ਵੀ ਮਾਰ ਦੇ, ਔਰ ਵੀ ਮਾਰ ਦੇ, ਥੋੜੀ ਜਿਹੀ ਲਾਈਨਾਂ ਦੇ। ਫੇਰ ਪੁੱਠੇ ਪਾਸੇ ਨੂੰ ਫੜਦੀ ਪੈਨਸਲ। ਪੈਨਸਲ ਸਿੱਧੀ ਫੜ। ਚੱਲ।
ਕਰਾ ਲਓ ਕੰਮ ਇਹ ਤੇ।
ਚਲੋ ਵੀ ਚਲੋ, ਚਲੋ ਵੀ ਚਲੋ।
ਸਾਰਾ ਟੱਬਰ ਮਗਰ ਲਾਇਆ ਹੈ ਕੰਮ ਨੂੰ।
ਚਲ।
ਇਹਨੂੰ ਵੀ ਪੂਰਾ ਕਰ ਦੇ ਹੁਣ। ਮੈਡਮ ਨੇ ਕੰਪਲੀਟ ਕਰ ਦੇਣੀ। ਚੱਲ ਕਰ।
ਹਾਂ, ਅਰੇ, ਆ।
ਕਰ ਲਿਆ।
ਹਾਂ, ਪੈਨਸਲ ਆ ਲੈਣੀ ਹੈ।
ਕਰ ਲਿਆ।
ਕਰ ਲਿਆ ਬਸ, ਮੈਂ ਕਰ ਲਿਆ, ਲੈ।
ਚੱਲ ਕਰ।
ਕਰ ਲਿਆ।
ਚੱਲ ਲਿਆ ਫੜਾ ਫਿਰ। ਕਰ ਲਿਆ, ਸ਼ੁਕਰ ਕਰੋ।
ਤੇ ਕਰੂੰਗੀ।
ਕਿਆ ਮੇਤੇ ਕਿਆ ਕਰਾਉਂ?
ਐ ਕਰੋ।
ਹਾਂ।
ਇਹਨੇ ਤਾਂ ਕੰਮ ਕਰ ਲਿਆ, ਹੁਣ ਤੁਸੀਂ ਤੜਕਾ ਭੁੰਨ ਦਿਓ।
ਕਿਆ ਗੱਲ ਆ?
ਲੈ।
ਮੈਂ ਵੀ ਤਾਂ ਬਿਮਾਰ ਆ, ਸਾਰੇ ਹੀ ਬਿਮਾਰ ਆ।
ਤੁਹਾਡਾ ਗਲਾ ਨਹੀਂ ਦੁਖਦਾ, ਮੇਰਾ ਗਲਾ ਦੁਖਦਾ ਹੈ।
ਮੈਂ
ਹਾਂ।
ਇੱਕ ਦੇ ਮੈਂ ਕਰ ਲੂੰਗੀ।
ਕਰ ਲਿਆ ਕੰਮ ਸਾਰਾ।
ਪੁੱਤ ਹੁਣ ਕਰ ਤਾਂ ਲਿਆ।
ਉਹ ਪਾਪਾ ਦੀ ਆ।
ਨਹੀਂ ਪੁੱਤ, ਚੌੜ ਨਹੀਂ ਕਰੀ ਦੀ, ਚੌੜ ਨਹੀਂ ਕਰੀ ਦੀ। ਬਸ ਆਕੜ ਗਈ, ਆਕੜ ਗਈ।
ਇਹ ਸ਼ਿਪੂ ਆ ਜਾ। ਇਹ ਭੇਡਾਂ ਆ ਗਈਆਂ, ਇਹ ਫੇਰ ਆ ਗਏ ਭੇਡਾਂ ਲੈ।
ਹਾਏ।
ਕਿੰਨੀਆਂ ਭੇਡਾਂ ਆ ਗਈਆਂ।
ਹਾਏ।
ਡੰਡਾ ਦੇ।
ਹੂੰ।
ਕੰਮ ਆ ਇਹਨੂੰ।
ਤੜਕੇ ਦਾ ਹੁਣ ਕਿਆ ਕੰਮ ਕਰਿਆ ਵਾ ਤੁਸੀਂ? ਕਰਿਆ ਕੁਛ?
ਬਸ ਸਿਰਫ ਮਿਰਚਾਂ ਕੁੱਟਣ ਤੇ ਰਹਿਣੀ ਹੈ।
ਚੱਲ ਕੁੱਟ ਫਿਰ ਲਿਆ, ਮੈਂ ਲਾਵਾਂ ਤੜਕਾ। ਸਤਨਾਮ ਵਾਹਿਗੁਰੂ। ਬਣਾਇਆ ਕਿਆ ਵੈਸੇ?
ਮਾਹਾਂ ਦਾਲ ਆ।
ਉਹ ਸਾਲਾ ਇਹਨੂੰ ਕਾਹਤੇ ਕਾਲਾ ਹੋ ਗਿਆ ਇਹ?
ਇਹ ਪਤਾ ਨਹੀਂ ਕਿਸੇ ਨੇ ਦੁੱਧ ਵਾਲਤਾ ਵਿੱਚ।
ਦੁੱਧ?
ਅਸੀਂ ਵਾਲ ਚਲਾਇਆ ਗੈਸ ਮੈਂ ਤਾਂ।
ਇਹਨੂੰ ਬਾਹਰ ਉੱਧਰ ਰੱਖ ਦੇ ਤਾਰ ਕੇ ਫਿਰ।
ਬਸ ਮਾੜੀ ਦਾਲ ਤਾਂ ਦੇਖ ਲਾਂ।
ਓ ਮੇਰੇ ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਧੋਤਾ ਮੈਂ ਸਾਰਾ ਸਮਾਨ।
ਕਿਹੜਾ ਸਮਾਨ ਧੋਤਾ?
ਪਿਆਜ਼, ਲਸਣ।
ਅੱਛਾ, ਅੱਛਾ, ਅੱਛਾ।
ਆਦਾ ਪਾਣੀ ਲੈ ਕੇ ਆਈ ਮੈਂ ਗਰਮ। ਆ ਦੇਖਿਓ, ਮੈਂ ਕੁੱਕਰ ਦਾ ਢੱਕਣ ਖੋਲੋ।
ਕੁੱਕਰ ਦਾ ਢੱਕਣ ਸੌਖਾ ਜੀ ਖੁੱਲ੍ਹ ਜਾਣਾ। ਖੁੱਲ੍ਹ ਜਾ ਭਾਈ। ਹਾਂ, ਤੂੰ ਟੀ ਟੀ ਕਾਹਤੇ ਕਰਨ ਲੱਗ ਗਈ ਭਾਈ? ਖੁੱਲ੍ਹ ਜਾ ਸਿਮ ਸਿਮ। ਆ ਜਾ ਬਾਹਰ। ਦਾਲ ਤਾਂ ਗਈ ਬਣ ਐਨ। ਘੁਲੀ ਕਿ ਨਹੀਂ? ਹੁਣ ਕੜਛੀ ਕਿੱਧਰ ਪਈ ਆ? ਆ ਪਈ ਆ ਕੜਛੀ। ਦਾਲ ਘੱਟ ਪਾਈ ਵੀ ਹੈ। ਹਾਂ।
ਪਾਪਾ ਜੋਗੀ ਮੱਕੀ ਦੀ ਰੋਟੀ ਲਾਣੀ, ਬਾਕੀਆਂ ਲਈ ਚੌਲ ਬਣਾਉਣੇ।
ਮੈਂ ਉਹ ਕਰ ਲਾ, ਬਾਕੀਆਂ ਨੂੰ ਚੌਲ ਬਣਾ ਦੇ। ਉਹ ਦਾਲ ਮੈਨੂੰ ਤਾਂ ਘੱਟ ਲੱਗਦੀ ਪਾਈ ਹੋਈ ਇਹਦੇ 'ਚ।
ਕਿਉਂ?
ਪਾਣੀ ਉਹ ਜ਼ਿਆਦਾ ਦਿਖਦਾ। ਹਾਂ।
ਘੁਲ ਗਈ ਇਹ ਜ਼ਿਆਦਾ।
ਘੁਲ ਗਈ, ਚਲ ਕੋਈ ਨਹੀਂ।
ਹੁਣ ਤੁਸੀਂ ਤੜਕੇ ਨੂੰ ਕੜਾਹੀ ਚੱਕ ਲਓ ਪਹਿਲਾਂ।
ਤੜਕੇ ਨਹੀਂ ਤੜਕਣੀ ਆ ਬਈ ਆ।
ਦਾਲ ਘੱਟ ਤੀ ਛੋਲਿਆਂ ਦੀ। ਉਹ ਤਾਂ ਘੁਲੀ।
ਮੈਂ ਤਾਂ ਪਵਾ ਕੇ ਲਿਆ ਦਾਲ ਇੰਨੀ।
ਹੈ ਨਹੀਂ ਛੋਲੇ ਦੀ ਦਾਲ।
ਅੱਧਾ ਕਿਲੋ ਪਵਾ ਕੇ ਲਿਆਇਆ ਤਾ ਉੱਦਣ ਮੈਂ ਛੋਲਿਆਂ ਦੀ ਦਾਲ।
ਕਾਲਿਆਂ ਦੀ। ਅੱਧਾ ਕਿੱਲੋ ਨਾਲ ਘਰ ਚ ਸਰ ਜਾਂਦਾ?
ਓਹੋ, ਤੁਸੀਂ ਕੱਲੀ ਛੋਲਿਆਂ ਦੀ ਕੱਲੀ ਥੋੜ੍ਹਾ ਬਣਾਤੀ। ਬਾਲ ਦੇ ਥੱਲੇ, ਗੈਸ ਤਾਂ ਬਾਲ ਦੇ।
ਕੱਲ ਸਰੋਂ ਦਾ ਤੇਲ ਵੀ ਘਟਾ ਲਿਆ।
ਕਹਾਣੀ ਕਢਾਉਣੀ ਪੈਣੀ ਆ।
ਔਰ ਮੈਂ ਉੱਧਰ ਚੌਲ ਧਰਦਾ ਨਾ। ਨਾਲ ਦੀ ਨਾਲ। ਸਰੀਰ ਕਹਿੰਦਾ ਪੈ ਜਾ ਬਸ।
ਬਾ ਹੁਣ ਪੈ ਜਾਣਾ। ਉਹ ਲਿਆ ਸਰੋਂ ਦਾ ਤੇਲ ਤਾਂ ਲਿਆ ਕੜਛੀ ਇਹਦੇ ਚ ਪਾ ਕੇ।
ਕੜਾਹੀ ਚੱਕਣੀ ਟਿਕ ਟਿਕ ਤੇ ਇੰਨੀ ਚ ਕਿਹੜਾ ਤੇਲ ਇੰਨਾ, ਕੈਨੀ ਨਾਲੇ ਪਾ ਦੇਣਾ ਮੈਂ, ਟੈਨਸ਼ਨ ਨਾ। ਮੈਂ ਚੌਲ ਕੱਢ।
ਫਿਰ ਇਹਨੂੰ ਸੁੱਕਾ ਥੋੜ੍ਹਾ ਧਰ ਕੇ ਰੱਖਣਾ ਤੂੰ ਤੜਕੜੀ ਨੂੰ ਉੱਪਰ।
ਸੁੱਕ ਤਾਂ ਜਾਵੇ।
ਸੁੱਕ ਗਈ ਇਹਦੇ ਚ ਕਿਆ ਤਾਂ ਮੁੰਦੀ ਤਾਂ ਮਾਰੀ ਵੀ ਦੀ ਉਹ। ਆਹ ਤਾਂ ਤੁਹਾਡੇ ਗੈਸ ਦੇ ਵਿੱਚ ਨਾ ਜਾਮ ਹੋ ਗਿਆ ਹੈ।
ਮੈਂ ਵੀ ਤਾਂ ਉਹੀ ਕਿਹਾ ਵੀ ਇਹ ਚ ਦੁੱਧ ਉਬਲਿਆ ਹੋਇਆ ਤਾਂ ਇਹ ਤਾਂ ਫੇਰ ਵੀ ਖੁੱਲ ਗਿਆ।
ਇਹਨੂੰ ਝਾੜਨਾ ਪੈਣਾ ਕਾਸੇ 'ਚ। ਪਾ ਇਹਦੇ 'ਚ ਤੇਲ।
ਲਿਆਈ। ਇਹ ਹੌਲੀ ਹੌਲੀ ਕੰਮ ਹੋਣਾ ਮੇਰੇ ਤੇ।
ਹੌਲੀ ਹੌਲੀ ਨਹੀਂ ਕਰੀਦਾ ਹੁੰਦਾ, ਕੰਮ ਕਰੀਦਾ ਤੇਜ਼।
ਹਾਂ, ਆਹ ਤੁਸੀਂ ਕੀ ਕਰਿਆ? ਉਹਨੂੰ ਬੰਦ ਤਾਂ ਕਰ ਦੋ। ਬਹੁਤ ਆ।
ਬਹੁਤ।
ਹੌਲੀ ਹੌਲੀ।
ਕਿੱਥੇ ਰੱਖਤਾ ਉਹ?
ਨਹੀਂ, ਭੁੰਨ ਜਾਨੀ ਆ ਤੜਕਾ।
ਤੇ ਤੂੰ ਵੀ ਭੁੰਨ, ਇੱਕ ਮਿੰਟ ਬਾਲ ਤਾਂ ਉਹਨੂੰ ਮੈਨੂੰ ਦੇਖ ਤਾਂ ਲੈਣ ਦੇ ਵੀ ਸਾਲੇ ਦਾ ਉਹਨੂੰ ਫਰਕ ਪਿਆ ਕੁਛ ਕਿ ਨਹੀਂ।
ਪੈ ਗਈ।
ਬਾਲਣ ਲੱਗਿਆ ਕਿ ਨਹੀਂ? ਹੋਣ ਲੱਗਿਆ ਸਹੀ ਬਾਲਣ। ਮੈਂ ਇੰਨਾ ਕੁ ਕੰਮ ਕਰਨਾ ਤਾਂ ਝਾੜਨਾ ਦਾ ਉਹਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸੁੱਖੇ ਚੜ੍ਹਦੀ ਕਲਾ 'ਚ।
ਅਸੀਂ ਹੈਗਾ ਸਾਰਾ ਟੱਬਰ ਬਿਮਾਰ।
ਹਾਂ।